ਦੋਸਤੋ, ਅਗਰ ਤੁਹਾਡੇ ਕੋਲ ਵੀ ਇੱਕ ਵਧੀਆ ਬਰੀਡ ਦਾ ਡੋਗ ਹੈ, ਮੰਨ ਲਓ ਕਿ ਤੁਹਾਡੇ ਕੋਲ ਇੱਕ ਲੈਬਰਾਡੋਰ ਹੈ ਜਾਂ ਫਿਰ ਜਰਮਨ ਸ਼ੈਫਰਡ ਹੈ ਜਾਂ ਕੋਈ ਹੋਰ ਵਧੀਆ ਜਿਹਾ ਡੋਗ ਹੈ, ਬਟ ਫਿਰ ਵੀ ਉਹ ਤਗੜਾ ਨਹੀਂ ਹੋ ਰਿਹਾ ਤੁਹਾਡੀ ਵਧੀਆ ਡਾਈਟ ਦੇਣ ਦੇ ਬਾਵਜੂਦ ਵੀ, ਤਾਂ ਅੱਜ ਇਸ ਪ੍ਰੋਬਲਮ ਦਾ ਸੋਲੂਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਾ। ਅੱਜ ਅਸੀਂ ਗੱਲ ਕਰਾਂਗੇ ਵੀ ਕਿਵੇਂ ਤੁਸੀਂ ਆਪਣੇ ਡੋਗ ਨੂੰ ਇੱਕ ਵਧੀਆ ਤੰਦਰੁਸਤ ਸਿਹਤਮੰਦ ਡੋਗ ਬਣਾ ਸਕਦੇ ਇੱਕ ਨੋਰਮਲ ਖੁਰਾਕ ਦੇ ਨਾਲ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਵੀ ਇਹ ਕਿੱਦਾਂ ਪੋਸੀਬਲ ਹੈ। ਸਭ ਤੋਂ ਪਹਿਲਾਂ ਤੁਹਾਨੂੰ ਕੁਝ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ, ਕੁਝ ਪੁਆਇੰਟ ਹੈ, ਜਿੱਦਾਂ ਸਭ ਤੋਂ ਪਹਿਲਾਂ ਹੈ ਕਿ ਤੁਹਾਡੇ ਡੋਗ ਦੀ ਡੀਵੋਰਮਿੰਗ ਹੋਣਾ ਜ਼ਰੂਰੀ ਹੈ। ਡੀਵੋਰਮਿੰਗ ਇਹ ਅਕਸਰ ਚ ਕਿਉਂ ਹੋਣਾ ਜ਼ਰੂਰੀ ਹੈ? ਕਿਉਂਕਿ ਪੇਟ ਦੇ ਵਿੱਚ ਡੋਗ ਦੇ ਨਾ ਢਿੱਡ ਦੇ ਵਿੱਚ ਕੀੜੇ ਪੈ ਗਏ ਹੁੰਦੇ, ਉਹ ਅਗਰ ਮਰ ਗਏ ਤਾਂ ਡੋਗ ਨੇ ਜਿਹੜੀ ਖੁਰਾਕ ਖਾਣੀ ਉਹ ਡੋਗ ਨੂੰ ਹੀ ਲੱਗਣੀ ਸ਼ੁਰੂ ਹੋ ਜਾਣੀ। ਤੇ ਬੇਸਿਕਲੀ ਅਗਰ ਮੰਨ ਲਓ ਕਿ ਤੁਹਾਡਾ ਡੋਗ ਨੋਨ ਵੈਜ ਤੇ ਹੈ, ਤੁਸੀਂ ਨੋਨ ਵੈਜ ਪਾ ਰਹੇ ਆਪਣੇ ਡੋਗ ਨੂੰ, ਤਾਂ ਦੋ ਮੰਥ ਦੇ ਵਿੱਚ ਵਿੱਚ ਤੁਸੀਂ ਡੀਵੋਰਮਿੰਗ ਕਰ ਸਕਦੇ ਦੋ ਮੰਥ ਦੇ ਬਾਅਦ। ਅਗਰ ਤੁਹਾਡਾ ਨੋਰਮਲ ਵੈਜ ਪਰ ਹੈ ਤਾਂ ਤਿੰਨ ਮੰਥ ਤਿੰਨ ਮੰਥ ਦੇ ਵਿੱਚ ਵਿੱਚ ਤੁਸੀਂ ਡੀਵੋਰਮਿੰਗ ਕਰ ਸਕਦੇ। ਦੋ ਮਹੀਨੇ ਤਿੰਨ ਮਹੀਨੇ ਦੇ ਵਿੱਚ ਵਿੱਚ ਤੁਸੀਂ ਡੀਵੋਰਮਿੰਗ ਕਰਦੇ ਰਹੋ ਤਾਂ ਨੋਰਮਲੀ ਤੁਹਾਡੇ ਡੋਗ ਦਾ ਜੋ ਡਾਈਜੈਸਟਿਵ ਸਿਸਟਮ ਹੈ ਉਹਦੇ 'ਤੇ ਕੰਟਰੋਲ ਰਹਿਣਾ। ਉਸ ਤੋਂ ਇਲਾਵਾ ਤੁਸੀਂ ਆਪਣੇ ਡੋਗ ਨੂੰ ਲੀਵਰ ਟੋਨਿਕ ਵੀ ਦਿੰਦੇ ਰਹੋ। ਤੁਸੀਂ ਲੀਵਰ ਟੋਨਿਕ ਲੀਵਰ ਟੋਨਿਕ ਵੀ ਦਿੰਦੇ ਰਹਿਣਾ ਨਾਲ ਹੀ ਜਦੋਂ ਤੁਸੀਂ ਡੀਵੋਰਮਿੰਗ ਕਰਵਾਈ ਉਹ ਤੋਂ ਬਾਅਦ। ਤੇ ਜਦੋਂ ਤੁਸੀਂ ਡੀਵੋਰਮਿੰਗ ਕਰਵਾਉਣੀ ਤੇ ਬਦਲ ਬਦਲ ਕੇ ਡੀਵੋਰਮਿੰਗ ਦੀ ਦਵਾਈਆਂ, ਕਿਉਂਕਿ ਬਹੁਤ ਸਾਰੇ ਡੀਵੋਰਮਿੰਗ ਦੀ ਦਵਾਈਆਂ ਆਉਂਦੀਆਂ, ਜਿਹੜੀ ਤੁਹਾਨੂੰ ਸੂਟੇਬਲ ਲੱਗਦੀ, ਬਦਲ ਬਦਲ ਕੇ ਡੀਵੋਰਮਿੰਗ ਕਰਵਾਉਂਦੇ ਰਹੋ ਆਪਣੇ ਡੋਗ ਦੀ। ਉਹਦੇ ਨਾਲ ਇੱਕ ਤਾਂ ਡੋਗ ਦਾ ਢਿੱਡ ਸਾਫ਼ ਰਹਿਣਾ, ਉਹਦਾ ਲੀਵਰ ਟੋਨਿਕ ਦੇ ਨਾਲ ਉਹਦੀ ਜੋ ਡਾਈਜੈਸਟ ਸਿਸਟਮ ਹੈ ਉਹਦੇ ਪਰ ਵੀ ਕੰਟਰੋਲ ਰਹਿਣਾ। ਹੁਣ ਅਗਰ ਅਸੀਂ ਗੱਲ ਕਰੀਏ, ਇਹ ਤਾਂ ਹੋ ਗਿਆ ਨੋਰਮਲ ਪ੍ਰਿੰਸੀਪਲ ਵੀ ਡੋਗ ਦੇ ਜੋ ਅੰਦਰੂਨੀ ਸਿਸਟਮ ਹੈ ਉਹਨੂੰ ਕੰਟਰੋਲ ਕਰਨਾ। ਹੁਣ ਡਾਈਟ ਦੀ ਗੱਲ ਕਰੀਏ ਤਾਂ ਮਲਟੀਪਲ ਵਿਟਾਮਿਨ ਉਹਨੂੰ ਦੇਣੇ ਜ਼ਰੂਰੀ ਹੈ। ਹੁਣ ਅਗਰ ਅਸੀਂ ਅੱਜ ਦੇ ਮੌਸਮ ਦੀ ਗੱਲ ਕਰੀਏ, ਹੁਣ ਗਰਮੀਆਂ ਜ਼ਿਆਦਾ ਚੱਲ ਰਹੀਆਂ, ਗਰਮੀ ਹੈ ਜ਼ਿਆਦਾ, ਡੋਗ ਰੋਟੀ ਵੀ ਨਹੀਂ ਖਾਂਦੇ, ਤਾਂ ਇਹਦੇ ਵਿੱਚ ਕਿਆ ਹੈ, ਤੁਸੀਂ ਕਿਆ ਦੇਖ ਸਕਦੇ ਦੇ ਸਕਦੇ ਆਪਣੇ ਡੋਗ ਨੂੰ? ਇੱਕ ਤਾਂ ਤੁਸੀਂ ਚਾਵਲ ਦੇ ਸਕਦੇ। ਹੁਣ ਚਾਵਲ ਨੋਰਮਲ ਕਿੰਨੇ ਦੇਣੇ ਅਗਰ ਉਹਦੀ ਗੱਲ ਕਰੀਏ, ਚਾਵਲ ਉਨੇ ਕੁ ਦਿਓ ਜਿੰਨਾ ਉਹ ਖਾਂਦਾ ਹੈ। ਉਸ ਤੋਂ ਬਾਅਦ ਕਰਡ ਦੇ ਦਿਓ, ਦਹੀਂ ਦਹੀਂ ਖਿਲਾਓ ਆਪਣੇ ਡੋਗ ਨੂੰ। ਦਹੀਂ ਜਿੰਨਾ ਜ਼ਿਆਦਾ ਤੁਹਾਡਾ ਡੋਗ ਖਾਏਗਾ, ਦਹੀਂ ਲੱਸੀ ਉਨਾ ਜ਼ਿਆਦਾ ਵਧੀਆ ਉਹਦੇ ਵਾਸਤੇ। ਲਿਕੁਇਡ ਚੀਜ਼ਾਂ ਗਰਮੀਆਂ ਦੇ ਵਿੱਚ ਬਹੁਤ ਵਧੀਆ ਰਹਿੰਦੀਆਂ ਡੋਗ ਵਾਸਤੇ। ਤੇ ਉਸ ਤੋਂ ਇਲਾਵਾ ਅਸੀਂ ਗੱਲ ਕਰੀਏ ਤਾਂ ਦਾਲ, ਤੁਸੀਂ ਦਾਲ ਉਬਾਲ ਕੇ ਦੇ ਸਕਦੇ। ਹੁਣ ਅਗਰ ਅਸੀਂ ਦਾਲ ਦੀ ਗੱਲ ਕਰੀਏ, ਦਾਲ ਦੀ ਕਿੰਨੀ ਕੁਆਂਟੀਟੀ ਦੇਣੀ ਡੋਗ ਨੂੰ, ਤਾਂ ਤੁਸੀਂ ਪੱਚੀ ਤੋਂ ਤੀਹ ਗ੍ਰਾਮ ਦਾਲ ਦੇ ਸਕਦੇ ਡੇਲੀ ਦੀ, ਇਹ ਤੋਂ ਜ਼ਿਆਦਾ ਨਹੀਂ, ਇੰਨੀ ਨੋਰਮਲ ਇਨਫ ਹੈ। ਉਸ ਤੋਂ ਇਲਾਵਾ ਤੁਸੀਂ ਆਪਣੇ ਡੋਗ ਨੂੰ ਜਿਹੜੀਆਂ ਰੂਟੀਨਲੀ ਡੇਲੀ ਰੂਟੀਨ ਦੀਆਂ ਚੀਜ਼ਾਂ ਦਿੰਦੇ ਖਾਣ ਨੂੰ, ਜੋ ਵੀ ਹੈ, ਤੁਸੀਂ ਅਗਰ ਪੈਡਾਗਿਰੀ ਪਾ ਰਹੇ ਪੈਡਾਗਿਰੀ, ਨੋਨ ਵੈਜ ਪਾ ਰਹੇ ਨੋਨ ਵੈਜ, ਅੰਡੇ ਵਗੈਰਾ ਉਹ ਤੁਸੀਂ ਪਾ ਸਕਦੇ। ਬਟ ਗਰਮੀਆਂ ਦੇ ਵਿੱਚ ਇੱਕ ਕੋਸ਼ਿਸ਼ ਕਰੋ ਕਿ ਅਗਰ ਗਰਮੀਆਂ ਦੇ ਸੀਜ਼ਨ ਹੈ, ਡੋਗ ਵੈਸੇ ਵੀ ਰੋਟੀ ਖਾਣਾ ਪੀਣਾ ਛੱਡ ਦਿੰਦੇ ਕਿਉਂਕਿ ਰੋਟੀ ਨਹੀਂ ਪਸੰਦ ਹੁੰਦੀ, ਤਾਂ ਲਿਕੁਇਡ ਚੀਜ਼ਾਂ ਦਹੀਂ ਜ਼ਿਆਦਾ ਦੇ ਦਿਓ, ਚਾਵਲ ਜ਼ਿਆਦਾ ਦੇ ਦਿਓ। ਚਾਵਲ ਵੀ ਠੰਡੇ ਹੁੰਦੇ, ਦਹੀਂ ਵੀ ਠੰਡਾ ਹੁੰਦਾ ਤੇ ਦਾਲ ਉਹਦੇ ਪ੍ਰੋਟੀਨ ਵਗੈਰਾ ਮਲਟੀ ਵਿਟਾਮਿਨ ਵਾਸਤੇ ਕੰਮ ਕਰੇਗੀ। ਸੋ ਇਸ ਤਰੀਕੇ ਦੇ ਨਾਲ ਅਗਰ ਤੁਸੀਂ ਇੱਕ ਡਾਈਟ ਪਲਾਨ ਚੂਜ਼ ਕਰਦੇ ਆਪਣੇ ਡੋਗ ਵਾਸਤੇ ਵਧੀਆ ਤਰੀਕੇ ਦੇ ਨਾਲ, ਤਾਂ ਤੁਹਾਡਾ ਡੋਗ ਵਧੀਆ ਹੈਲਥੀ ਹੋਣਾ। ਅਗਰ ਤੁਸੀਂ ਐਗ ਪਾਣੇ ਤਾਂ ਐਗ ਬੋਇਲ ਕਰਕੇ ਪਾਓ, ਉਹਦੇ ਨਾਲ ਵੀ ਵਧੀਆ ਬੈਨੀਫਿਟ ਡੋਗ ਨੂੰ ਦੇਖਣ ਨੂੰ ਮਿਲਦੇ। ਸੋ ਇਹ ਚੀਜ਼ਾਂ ਦੇ ਨਾਲ ਤੁਸੀਂ ਆਪਣੇ ਡੋਗ ਨੂੰ ਇੱਕ ਹੈਲਥੀ ਕਰ ਸਕਦੇ। ਬਸ ਇਹ ਨੋਰਮਲ ਪ੍ਰਿੰਸੀਪਲ ਹੈ। ਅਗਰ ਤੁਸੀਂ ਵੀਡੀਓ ਦੇ ਵਿੱਚ ਮੇਰੇ ਵੀ ਡੋਗਸ ਦੇਖਿਆ ਤਾਂ ਮੇਰੇ ਡੋਗਸ ਖੁਦ ਦੇ ਬੜੇ ਹੈਲਥੀ ਹੈ, ਤੇ ਨੋਰਮਲ ਇੱਕ ਸਟ੍ਰੀਟ ਡੋਗ ਹੈ ਉਹ ਵੀ ਕਾਫੀ ਹੈਲਥੀ, ਕਿਉਂਕਿ ਉਹਦਾ ਵੀ ਡਾਈਟ ਪਲਾਨ ਇੱਕ ਵਧੀਆ ਤਰੀਕੇ ਨਾਲ ਮੈਂ ਸੈੱਟ ਕੀਤਾ ਵਾ। ਸੋ ਮਿਲਦੇ ਤੁਹਾਡੇ ਵਾਸਤੇ ਹੋਰ ਵਧੀਆ ਵੀਡੀਓ ਲੈ ਕੇ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਸੇ ਤਰ੍ਹਾਂ ਦੀ ਤੁਹਾਡੇ ਵਾਸਤੇ ਹੋਰ ਵਧੀਆ ਵੀਡੀਓਜ਼ ਲਿਆਂਦੇ ਰਵਾਂਗੇ। ਧੰਨਵਾਦ।